ਮੂਲ ਮੰਤਰ ਇੱਕ ਪਵਿੱਤਰ ਅਰਦਾਸ ਹੈ। ਮੂਲ ਮੰਤਰ ਸਿੱਖ ਧਰਮ ਦਾ ਇੱਕ ਅਹਿਮ ਅੰਗ ਹੈ, ਜਿਸ ਨੂੰ ਸਾਡੇ ਪਹਿਲੇ ਗੁਰੂ ਗੁਰੂ ਨਾਨਕ ਜੀ ਵੱਲੋਂ ਦਿੱਤਾ ਗਿਆ ਸੀ। ਅਕਾਲ ਪੁਰਖ waheguru ਦੇ ਬੁਨਿਆਦੀ ਗੁਣਾਂ ਦਾ ਮੂਲ ਮੰਤਰ ਵਿੱਚ ਉਚਾਰਨ ਹੈ। ਧੰਨ ਗੁਰੂ ਅਰਜਨ ਦੇਵ ਜੀ ਮੂਲ ਮੰਤਰ ਬਾਰੇ ਫਰਮਾਉਂਦੇ ਹਨ, ਔਖਦ ਮੰਤਰ ਮੂਲ ਮਨ ਏਕੈ, ਜੇਕਰ ਦ੍ਰਿੜ ਚਿਤ ਕੀਜੈ ਰੇ, ਜਨਮ ਜਨਮ ਕੇ ਪਾਪ ਕਰਮ ਕਾ ਕਾਟਨ ਹਾਰਾ ਲੀਜੈ ਰੇ। ਮੂਲ ਮੰਤਰ ਦੇ ਹਰ ਸ਼ਬਦ ਵਿੱਚ ਪਵਿੱਤਰਤਾ ਤੇ ਗਹਿਰਾਈ ਹੈ, ਜਿਸ ਦਾ ਮਤਲਬ ਹੈ ਪਰਮਾਤਮਾ ਇੱਕ ਹੈ, ਉਸ ਦਾ ਨਾਮ ਸੱਚ ਹੈ, ਉਹ ਸਿਰਜਣਹਾਰ ਹੈ, ਡਰ ਤੋਂ ਮੁਕਤ ਹੈ, ਵੈਰ ਤੋਂ ਰਹਿਤ ਹੈ। ਪਰਮਾਤਮਾ ਨਿਰੰਤਰ ਜਾਣੀ ਸਦਾ ਹੀ ਚੱਲਣ ਵਾਲਾ ਹੈ, ਉਸ ਦਾ ਕੋਈ ਅੰਤ ਨਹੀਂ ਪਾਇਆ ਜਾ ਸਕਦਾ। ਪਰਮਾਤਮਾ ਜਨਮ ਮਰਨ ਦੇ ਬੰਧਨਾਂ ਤੋਂ ਮੁਕਤ ਹੈ। ਪਰਮਾਤਮਾ ਦੀ ਸਿਰਜਣਾ ਆਪਣੇ ਆਪ ਹੀ ਹੋਈ ਹੈ। ਪਰਮਾਤਮਾ ਦੀ ਪ੍ਰਾਪਤੀ ਗੁਰੂ ਨਾਲ ਹੀ ਹੋ ਸਕਦੀ ਹੈ। ਸਾਨੂੰ ਮੂਲ ਮੰਤਰ ਦਾ ਜਾਪ ਕਰਨਾ ਚਾਹੀਦਾ ਹੈ। ਇਹ ਮੰਤਰ ਸਿੱਖ ਧਰਮ ਦੇ ਮੁੱਖ ਅਸੂਲਾਂ ਨੂੰ ਦੱਸਦਾ ਹੈ। ਮੂਲ ਮੰਤਰ ਦੇ ਹਰ ਸ਼ਬਦ ਵਿੱਚ ਦਾਰਸ਼ਨਿਕ ਤੇ ਲੌਕਿਕ ਮਾਇਨੇ ਹਨ, ਜੋ ਸਿੱਖੀ ਦੀਆਂ ਅਸਲ ਭਾਵਨਾਵਾਂ ਨੂੰ ਦਰਸਾਉਂਦੇ ਹਨ। ਮੂਲ ਮੰਤਰ ਦਾ ਇਕਾਗਰਚਿਤ ਹੋ ਕੇ ਜਾਪ ਕਰਕੇ ਅਸੀਂ ਪਰਮਾਤਮਾ ਨਾਲ ਸੰਪਰਕ ਬਣਾਉਣ ਦਾ ਇੱਕ ਯਤਨ ਕਰ ਸਕਦੇ ਹਾਂ। ਮੂਲ ਮੰਤਰ ਸਿੱਖਾਂ ਦੀ ਆਤਮਿਕ ਵਿਰਾਸਤ ਦੀ ਵਿਆਖਿਆ ਕਰਦਾ ਹੈ। ਮੂਲ ਮੰਤਰ ਵਿੱਚ ਉਸ ਅਕਾਲ ਪੁਰਖ ਦੀ ਸਰਵਭੌਮਿਕ ਸੁਤੰਤਰਤਾ ਦੀ ਗੱਲ ਕੀਤੀ ਗਈ ਹੈ। ਜਦੋਂ ਅਸੀਂ ਮੂਲ ਮੰਤਰ ਦਾ ਪਾਠ ਵਾਰ-ਵਾਰ ਕਰਦੇ ਹਾਂ ਤਾਂ ਇਹ ਮੰਤਰ ਸਾਡੇ ਮਨ ਵਿੱਚ ਉਤਰ ਜਾਂਦਾ ਹੈ ਤੇ ਸਾਡੀਆਂ ਸਿਮਰਤੀਆਂ ਵਿੱਚ ਵਸ ਜਾਂਦਾ ਹੈ। ਸਾਡੀਆਂ ਸਿਮਰਤੀਆਂ ਵਿੱਚ ਆ ਜਾਣ ਤੋਂ ਬਾਅਦ ਜਦੋਂ ਅਸੀਂ ਮੂਲ ਮੰਤਰ ਦਾ ਉਚਾਰਨ ਕਰਾਂਗੇ ਤਾਂ ਇਹ ਜਾਪ ਬਣ ਜਾਵੇਗਾ, ਜਾਪ ਤੋਂ ਸਿਮਰਨ ਬਣ ਜਾਏਗਾ ਤੇ ਸਿਮਰਨ ਹੀ ਸਾਨੂੰ ਗੁਰੂ ਦੀ ਦਇਆ ਦਾ ਪਾਤਰ ਬਣਾ ਸਕਦਾ ਹੈ। ਮੂਲ ਮੰਤਰ ਵਿੱਚ ਇੰਨੀ ਤਾਕਤ ਹੈ ਕਿ ਇਸ ਦੇ ਜਾਪ ਕਰਨ ਨਾਲ ਅਸੀਂ ਕੋਈ ਵੀ ਉਪਲਬਧੀ ਪ੍ਰਾਪਤ ਕਰ ਸਕਦੇ ਹਾਂ ਤੇ ਪਰਮਾਤਮਾ ਦੀ ਅਪਾਰ ਕਿਰਪਾ ਪ੍ਰਾਪਤ ਕਰ ਸਕਦੇ ਹਾਂ। ਮੂਲ ਮੰਤਰ ਦਾ ਜਾਪ ਸਾਨੂੰ ਆਪਣੇ ਆਪੇ ਨਾਲ ਜੋੜ ਕੇ ਅੰਤਰਮੁਖੀ ਬਣਾ ਦਿੰਦਾ ਹੈ, ਬਸ਼ਰਤੇ ਕਿ ਅਸੀਂ ਇਸ ਦਾ ਜਾਪ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਮੰਨ ਕੇ ਪਵਿੱਤਰਤਾ ਨਾਲ ਕਰੀਏ। ਖਾਸ ਤੌਰ ਤੇ ਜੇਕਰ ਅੰਮ੍ਰਿਤ ਵੇਲੇ ਮੂਲ ਮੰਤਰ ਦਾ ਜਾਪ ਕੀਤਾ ਜਾਵੇ ਤਾਂ ਪਰਮਾਤਮਾ ਨਾਲ ਸੰਪਰਕ ਹੋਰ ਵੀ ਜ਼ਿਆਦਾ ਬਣ ਜਾਂਦਾ ਹੈ ਤੇ ਸਾਡੇ ਮਨ ਨੂੰ ਆਤਮਿਕ ਸ਼ਾਂਤੀ ਮਿਲਦੀ ਹੈ। ਸਾਡਾ ਔਰਾ ਸਾਫ਼ ਹੋਣ ਲੱਗਦਾ ਹੈ, ਪੋਜ਼ਿਟਿਵ ਐਨਰਜੀ ਸਾਡੇ ਵੱਲ ਆਕਰਸ਼ਿਤ ਹੋਣ ਲੱਗਦੀ ਹੈ। ਜਿਹੜਾ ਇਨਸਾਨ ਮੂਲ ਮੰਤਰ ਦਾ ਜਾਪ ਕਰਦਾ ਹੈ, ਉਸ ਉੱਤੇ ਹੋਰ ਕਿਸੇ ਵੀ ਤੰਤਰ ਮੰਤਰ ਦਾ ਅਸਰ ਹੋ ਹੀ ਨਹੀਂ ਸਕਦਾ। ਮੂਲ ਮੰਤਰ ਸਰਵ ਸ਼ਕਤੀਸ਼ਾਲੀ ਮੰਤਰ ਹੈ।
ਜਿਸ ਵਿੱਚ ਸਾਨੂੰ ਜਨਮ ਮਰਨ ਦੇ ਬੰਧਨਾਂ ਤੋਂ ਮੁਕਤ ਕਰਾਉਣ ਦੀ ਤਾਕਤ ਹੈ। ਧੰਨ ਗੁਰੂ ਨਾਨਕ ਦੇਵ ਜੀ ਸਾਹਿਬ ਜੀ ਨੇ ਮੂਲ ਮੰਤਰ ਵਿੱਚ ਉਸ ਨਿਰੰਕਾਰ ਅਕਾਲ ਪੁਰਖ ਦੇ ਗੁਣਾਂ ਦਾ ਉਚਾਰਨ ਕੀਤਾ ਹੈ ਤੇ ਉਸ ਦੇ ਗੁਣਾਂ ਨੂੰ ਉਚਾਰਨ ਕਰਦਿਆਂ ਕਰਦਿਆਂ ਕਦੋਂ ਉਹੀ ਗੁਣ ਸਾਡੇ ਅੰਦਰ ਵੀ ਉਤਰ ਜਾਣਗੇ, ਸਾਨੂੰ ਪਤਾ ਵੀ ਨਹੀਂ ਲੱਗਦਾ। ਅਸੀਂ ਵੀ ਨਿਰਭਉ ਹੋ ਜਾਵਾਂਗੇ, ਨਿਰਵੈਰ ਹੋ ਜਾਵਾਂਗੇ, ਗੁਰੂ ਪ੍ਰਤੀ ਸ਼ਰਧਾ ਰੱਖਣ ਲੱਗਾਂਗੇ, ਜੂਨਾਂ ਤੋਂ ਮੁਕਤ ਹੋ ਜਾਵਾਂਗੇ। ਅਸੀਂ ਵੀ ਅਕਾਲ ਪੁਰਖ ਪਰਮਾਤਮਾ ਦਾ ਹੀ ਅੰਗ ਹਾਂ।